ਡੇਢ ਕੱਪ ਲਵਾਂਗੇ ਸਿੰਪਲ ਆਟਾ, ਜਿਹੜਾ ਆਪਾਂ ਰੂਟੀਨ ਵਿੱਚ ਵਰਤਦੇ ਹਾਂ। ਅੱਧਾ ਕੱਪ ਲਵਾਂਗੇ ਮੈਦੇ ਦਾ, ਤੁਸੀਂ ਚਾਹੋ ਤਾਂ ਸਾਰਾ ਆਟਾ ਵੀ ਲੈ ਸਕਦੇ ਹੋ। ਇੱਕ ਚਮਚ ਪਾਵਾਂਗੇ ਪੀਸੀ ਹੋਈ ਖੰਡ ਦਾ, ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਅੱਧੇ ਚਮਚ ਤੋਂ ਵੀ ਘੱਟ ਪਾਵਾਂਗੇ ਬੇਕਿੰਗ ਸੋਡਾ, ਇਹ ਛੋਟਾ ਚਮਚ ਹੈ। ਉਸ ਤੋਂ ਬਾਅਦ ਤਿੰਨ ਚਾਰ ਚਮਚ ਲਵਾਂਗੇ ਦਹੀਂ ਦੇ, ਤਿੰਨ ਚਾਰ ਚਮਚੀ ਪਾਵਾਂਗੇ ਤੇਲ ਦੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨੂੰ ਗੁੰਨਣਾ ਸ਼ੁਰੂ ਕਰ ਦਾਂਗੇ। ਇੱਕੋ ਸਾਰ ਪਾਣੀ ਨਹੀਂ ਪਾਵਾਂਗੇ, ਥੋੜਾ ਥੋੜਾ ਪਾਣੀ ਪਾ ਕੇ ਗੁੰਨਿਓ ਤੇ ਇਹਦਾ ਸੌਫਟ ਜਿਹਾ ਡੋ ਤੁਸੀਂ ਤਿਆਰ ਕਰ ਲਿਓ। ਜਦੋਂ ਇਹ ਤਿਆਰ ਹੋ ਗਿਆ, ਇਹਨੂੰ ਪੰਦਰਾਂ ਵੀਹ ਵਾਰੀ ਇਸ ਤਰੀਕੇ ਨਾਲ ਪਟਕ ਪਟਕ ਮਾਰਿਓ, ਆਟਾ ਤੁਹਾਡਾ ਜਾਲੀਦਾਰ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਨੂੰ ਢੱਕ ਕੇ ਵੀਹ ਪੱਚੀ ਮਿੰਟਾਂ ਲਈ ਰੈਸਟ ਤੇ ਰੱਖ ਦਿਓ। ਫਿਰ ਥੋੜਾ ਜਿਹਾ ਲਗਾਇਓ ਘਿਓ, ਚੰਗੀ ਤਰ੍ਹਾਂ ਇਹਦੀ ਮੁੱਕੀ ਦੇ ਲਿਓ। ਬਹੁਤ ਵਧੀਆ ਸੌਫਟ ਭਟੂਰੇ ਦਾ ਆਟਾ ਗੁੰਨ ਕੇ ਤਿਆਰ ਹੈ। ਫਿਰ ਲੈ ਲਿਓ ਇੱਕ ਪੇੜਾ ਤੇ ਇਹਨੂੰ ਵੇਲ ਕੇ ਇਹਦੇ ਵਿੱਚ ਭਰ ਦਿਓ ਇੱਕ ਚਮਚ ਦੇਸੀ ਘਿਓ ਦਾ। ਇਹਨੂੰ ਫੋਲਡ ਕਰਿਓ ਤੇ ਚੰਗੀ ਤਰ੍ਹਾਂ ਇਹਦਾ ਪੇੜਾ ਜਿਹਾ ਬਣਾ ਲਿਓ ਤਾਂ ਕਿ ਇਹਦੇ ਵਿੱਚ ਕੋਈ ਜੋੜ ਵਗੈਰਾ ਬਿਲਕੁਲ ਨਾ ਰਵੇ। ਉਸ ਤੋਂ ਬਾਅਦ ਇਹਨੂੰ ਵੇਲਿਓ। ਜਦੋਂ ਹੀ ਵੇਲੋਗੇ, ਥੋੜਾ ਜਿਹਾ ਉੱਪਰ ਧਨੀਆ ਲਗਾ ਦਿਓ, ਥੋੜੀ ਜਿਹੀ ਲਗਾਇਓ ਕਲੌਂਜੀ ਤੇ ਫਿਰ ਇਹਨੂੰ ਤੁਸੀਂ ਵੇਲਣਾ ਸ਼ੁਰੂ ਕਰ ਦਿਓ। ਤੇ ਇਹਨੂੰ ਆਮ ਰੋਟੀ ਦੀ ਤਰ੍ਹਾਂ ਹੀ ਤੁਸੀਂ ਵੇਲਿਓ, ਪਰ ਥੋੜਾ ਜਿਹਾ ਉਸ ਤੋਂ ਆਪਾਂ ਮੋਟਾ ਰੱਖਾਂਗੇ। ਫਿਰ ਤਵੇ ਤੇ ਥੋੜਾ ਜਿਹਾ ਘਿਓ ਲਗਾ ਕੇ ਤੇ ਇਹਨੂੰ ਇਹਦੇ ਉੱਪਰ ਪਾ ਦਾਂਗੇ। ਉਲਟ ਪਲਟ ਕਰਾਂਗੇ, ਦੇਸੀ ਘਿਓ ਲਗਾਉਂਦੇ ਜਾਵਾਂਗੇ। ਬਹੁਤ ਹੀ ਮਜ਼ੇਦਾਰ ਭਟੂਰਾ ਬਣਦਾ ਬਿਨਾਂ ਤੇਲ ਵਿੱਚ ਫਰਾਈ ਕੀਤੇ ਤੋਂ। ਹਰ ਭਟੂਰਾ ਇਸੇ ਤਰ੍ਹਾਂ ਹੀ ਬਣਦਾ। ਤਵਾ ਭਟੂਰਾ ਟਰਾਈ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।